Amritsar 'ਚ ਲੋਕਾਂ ਨੂੰ ਅੰਗਦਾਨ ਕਰਨ ਦੇ ਲਈ ਡਾਕਟਰਾਂ ਵੱਲੋਂ ਇੱਕ Seminar ਦਾ ਆਯੋਜਨ ਕਰਵਾਇਆ ਗਿਆ। Seminar ਦੌਰਾਨ ਪਹੁੰਚੇ ਵੱਖ-ਵੱਖ ਮਾਹਿਰਾਂ ਵੱਲੋਂ ਲੋਕਾਂ ਨੂੰ ਗਲਤ ਖਾਣ-ਪੀਣ ਨਾਲ ਹੋ ਰਹੀਆਂ ਬਿਮਾਰੀਆਂ ਤੋਂ ਜਾਗਰੂਕ ਵੀ ਕੀਤਾ ਗਿਆ। ਇਸ ਤੋਂ ਇਲਾਵਾ ਡਾਕਟਰ ਅਵਤਾਰ ਸਿੰਘ ਨੇ ਆਮ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਲਈ ਜ਼ਿਆਦਾ ਹਸਪਤਾਲ ਖੋਲ੍ਹਣ ਦੀ ਅਪੀਲ ਕੀਤੀ।
ਪੰਜਾਬ ਦੇ ਵਿੱਚ ਤਕਰੀਬਨ ਹਰ ਸਾਲ ਪੰਜ ਜਾਂ ਛੇ ਹਜ਼ਾਰ ਲੋਕਾਂ ਨੂੰ Lever ਟ੍ਰਾਂਸਪਲਾਂਟ ਦੀ ਲੋੜ ਹੈ। ਸੋ ਬਹੁਤ ਜ਼ਿਆਦਾ ਨੰਬਰ ਹੈ ਜਿਹਦੀ ਲੋੜ ਹੈ, ਪਰ ਐਕਚੁਅਲੀ ਵੱਧ ਤੋਂ ਵੱਧ ਪੰਜਾਬ ਜਾਂ ਹਰਿਆਣਾ ਦੇ ਵਿੱਚ ਸਿਰਫ ਤਿੰਨ ਸੌ ਬੰਦਿਆਂ ਦੇ ਜਿਹੜੀ ਆ ਟ੍ਰਾਂਸਪਲਾਂਟ ਹੋ ਰਹੇ। ਸੋ ਬਹੁਤ ਜ਼ਿਆਦਾ ਇੰਪਰੂਵਮੈਂਟ ਦੀ ਲੋੜ ਹੈ। ਜਿਹੜੇ ਨੇ ਨਾ ਜੀ, ਇੱਕ ਤਾਂ ਹਸਪੀਟਲਸ ਦੀ ਲੋੜ ਹੈ, ਅੱਛੇ ਹਸਪੀਟਲਸ ਦੀ, Lever ਟ੍ਰਾਂਸਪਲਾਂਟ ਟੀਮਾਂ ਦੀ ਲੋੜ ਹੈ, ਪਰ ਸਭ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੈ ਨਾ, ਇੱਕ ਤੇ ਹੈਗੇ ਕਿ ਸਰਕਾਰ ਜਿਹੜੀ ਹੈ ਉਹ ਟ੍ਰਾਂਸਪਲਾਂਟ ਕਾਨੂੰਨ ਜਿਹੜੇ ਨੇ ਉਹ ਫੇਵਰੇਬਲ ਬਣਾਉਣ, ਔਰ ਜਿਹੜੀ ਦੂਸਰੀ ਜਿਹੜੀ ਮੈਂ ਸਮਝਦਾ ਜ਼ਿਆਦਾ ਜ਼ਰੂਰਤ ਜਿਹੜੀ ਹੈ ਨਾ, ਉਹ ਲੋਕਾਂ ਨੂੰ ਆਪਣੇ ਮਾਈਂਡ ਸੈਟ ਜਿਹੜੇ ਉਹ ਚੇਂਜ ਕਰਨੇ ਪੈਣਗੇ।
ਡਾਕਟਰਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਅੰਗ ਦਾਨ ਕੀਤੇ ਜਾਣ ਤਾਂ ਕਿ ਕਿਸੇ ਲੋੜਵੰਦ ਦੇ ਕੰਮ ਆ ਸਕਣ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ ਲਈ।